ਭੁਪਿੰਦਰ ਜੀ, 16 ਲੋਕ ਮਾਰੇ ਗਏ। ਸਭ ਤੋਂ ਛੋਟੀ ਬੱਚੀ 10 ਸਾਲ ਦੀ ਸੀ ਤੇ 87 ਸਾਲ ਦੀ ਸਭ ਤੋਂ ਉਮਰ ਦਰਾਜ਼ ਜਿਹੜੀ ਮਾਰੇ ਗਏ ਨੇ, ਉਹ ਬੇਬੀ ਸੀ 87 ਸਾਲ ਦੀ। ਦੱਸੋ, ਉਹਨਾਂ ਦਾ ਕੀ ਕਸੂਰ ਸੀ? ਹਨੂਕਾ ਨਾਂ ਦਾ ਜਿਹੜਾ ਇੱਕ ਪ੍ਰੋਗਰਾਮ ਹੈਗਾ, ਇਹਨਾਂ ਦਾ ਕੋਈ ਮੇਲਾ ਲਾ ਲਓ, ਜਿਹੜੇ ਇਹ ਹੈਗੇ ਨੇ ਯਹੂਦੀ, ਜਿਊਜ਼, ਇਹਨਾਂ ਦਾ ਸੀ ਬੌਂਡੀ ਬੀਚ ਦੇ ਉੱਤੇ।
ਯਹੂਦੀ।
ਦੇਖੋ, ਜੇ ਆਪਾਂ ਇਹਦੀ ਜਿੰਨੀ ਕੁ ਹਿਸਟਰੀ ਪਤਾ ਲੱਗੀ ਹੈ, ਜਿਹੜਾ ਸਾਜਿਦ ਅਕਰਮ ਸੀਗਾ, 1998 ਦੇ ਵਿੱਚ ਇਹ ਲਾਹੌਰ ਤੋਂ, ਕਹਿੰਦੇ ਲਾਹੌਰ ਤੋਂ ਇਹ ਆਇਆ ਸੀ ਆਸਟ੍ਰੇਲੀਆ ਤੇ ਉਸ ਵੇਲੇ ਸਟੂਡੈਂਟ ਵੀਜ਼ਾ ਤੇ ਆਇਆ ਸੀ। ਉਸ ਤੋਂ ਬਾਅਦ ਇਹਨੇ ਆਪਣਾ ਉੱਥੇ ਪੜ੍ਹਾਈ ਦੇ ਨਾਲ, ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਕਰਕੇ ਜਿਹੜੇ ਸਾਡੇ ਏਸ਼ੀਅਨ ਲੋਕ ਹੈਗੇ ਆ, ਇਹ ਪੜ੍ਹਨ ਪੜ੍ਹਾਉਣ ਵਾਲੇ ਦੇ ਕੰਮ ਉੱਥੇ ਕੀ ਕਰਨ ਜਾਂਦੇ ਆ? ਮੇਨ ਮਕਸਦ ਜਿਹੜਾ ਹੁੰਦਾ ਉੱਥੇ ਸੈਟਲ ਹੋਣ ਦਾ ਹੁੰਦਾ। ਚਾਹੇ ਸਾਡੇ ਪੰਜਾਬੀ ਵੀ ਜਾਂਦੇ ਆ, ਪੜ੍ਹਾਈ ਪੜੂਈ ਦਾ ਤਾਂ ਇੱਕ ਬਹਾਨਾ ਹੀ ਹੈ। ਅੱਛਾ, ਇਹਦੀ ਬੇਬੇ ਜਿਹੜੀ ਹੈਗੀ ਹੈ ਨਵੇਦ ਦੀ ਮਾਤਾ, ਸਾਜਿਦ ਦੀ ਘਰ ਵਾਲੀ, ਉਹ ਜਦੋਂ ਉਹਨੂੰ ਪਤਾ ਲੱਗਿਆ, ਉਹ ਕਹਿੰਦੀ, "ਨਾ ਜੀ ਨਾ, ਸਾਡਾ ਕਾਕਾ ਤੇ ਏਦਾਂ ਹੈ ਹੀ ਨਹੀਂ।" ਹੁਣ ਅਹਿਮਦ ਅਲ ਅਹਿਮਦ ਨਾਂ ਦਾ ਇੱਕ ਬੰਦਾ ਸਬਜ਼ੀ ਵੇਚਦਾ ਸੀਗਾ, ਜੇ ਉਹ ਵਿਚਾਰਾ ਵਿੱਚ ਨਾ ਆਉਂਦਾ ਤੇ ਹੋ ਸਕਦਾ ਹੋਰ ਵੀ ਬਹੁਤ ਸਾਰੇ ਲੋਕ ਮਰ ਜਾਂਦੇ, ਗੱਡੀ ਚੜ੍ਹ ਜਾਂਦੇ।
ਗੱਡੀ ਚੜ੍ਹ ਜਾਂਦੇ।
ਉਸ ਵੇਲੇ ਇਹਨਾਂ ਤੇ ਇੰਨੀ ਤਸ਼ੱਦਦ ਹੋਈ ਸੀ ਯਹੂਦੀ ਲੋਕਾਂ ਤੇ ਕਿ ਸ਼ਾਇਦ ਮਨੁੱਖੀ ਇਤਿਹਾਸ ਦੇ ਵਿੱਚ ਕਿਸੇ ਹੋਰ ਕੌਮ ਦੇ ਉੱਤੇ ਇੰਨੀ ਤਸ਼ੱਦਦ ਨਾ ਹੋਈ ਹੋਵੇ ਜਿੰਨੀ ਯਹੂਦੀਆਂ ਤੇ ਹੋਈ ਹੈ। ਫਿਰ ਵੀ ਇਹਨਾਂ ਦੀ ਹਿੰਮਤ ਦੇਖ ਲਓ ਕਿ ਇੰਨਾ ਹੋਣ ਦੇ ਬਾਵਜੂਦ ਕੁਝ ਦਹਾਕਿਆਂ ਬਾਅਦ ਇਹ ਕਿੱਥੇ ਦੇ ਕਿੱਥੇ ਪਹੁੰਚ ਗਏ। ਕਿ ਘਰ-ਬਾਰ ਚੰਗਾ ਸੀ ਭੁਪਿੰਦਰ ਜੀ, ਇੱਕ ਚੀਜ਼ ਹੋਰ ਹੈ, ਕੰਮ ਬਹੁਤ ਵਧੀਆ ਇਹਨਾਂ ਦਾ ਉੱਥੇ, ਚੰਗੀ ਕੋਠੀ ਹੈ। ਉਹਨਾਂ ਨੇ ਰੀਸੈਂਟਲੀ ਬਹੁਤ ਵੱਡਾ ਉੱਥੇ ਘਰ ਬਣਾਇਆ, ਬੜਾ ਸੋਹਣਾ ਘਰ ਬਣਾਇਆ ਹੈ। ਜੀ। ਬੜੀ ਵਧੀਆ ਜ਼ਿੰਦਗੀ ਜੀ ਰਹੇ ਸੀਗੇ।
ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਵਰਿੰਦਰ ਜੀ ਜੁੜੇ ਨੇ ਤੇ ਕਾਫੀ ਸਮੇਂ ਬਾਅਦ ਸਾਡੇ ਨਾਲ ਮਿਲੇ ਨੇ। ਪਹਿਲਾਂ ਤਾਂ ਆਪਾਂ ਉਹਨਾਂ ਦਾ ਹਾਲ ਚਾਲ ਪੁੱਛ ਲੈਂਦੇ ਹਾਂ। ਵਰਿੰਦਰ ਜੀ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ? ਕਾਫੀ ਦੇਰ ਬਾਅਦ, ਵਾਕਈ ਤੁਸੀਂ ਸਹੀ ਕਿਹਾ ਹੈ ਕਿ ਕਾਫੀ ਦੇਰ ਬਾਅਦ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਤੇ ਬੜਾ ਦਿਲ ਬਾਗੋ ਬਾਗ ਹੈ ਕਿ ਮੇਰੇ ਛੋਟੇ ਵੀਰ ਨਾਲ ਮੁਲਾਕਾਤ ਹੋਈ ਹੈ। ਜੀ। ਹੋਰ ਸੁਣਾਓ?
ਜੀ, ਠੀਕ ਠਾਕ ਹੈ ਵਰਿੰਦਰ ਜੀ। ਬਾਕੀ ਉਹੀ ਤੁਹਾਡੇ ਨਾਲ ਅੱਜ ਗੱਲਾਂ ਕਰਾਂਗੇ ਕਿ ਜੋ ਵੀ ਅੱਜ ਕੱਲ੍ਹ ਦੁਨੀਆ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਚੱਲ ਰਿਹਾ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਆਪਾਂ। ਗੱਲ ਜਿਹੜੀ ਆ ਉਹ ਸ਼ੁਰੂ ਕਰ ਲੈਂਦੇ ਹਾਂ ਸਿਡਨੀ ਮਾਮਲੇ ਤੋਂ। ਮਾਮਲਾ ਵਰਿੰਦਰ ਜੀ ਇਹੀ ਹੈ ਕਿ ਵੀ ਸਿਡਨੀ ਦੇ ਵਿੱਚ ਜਿਹੜਾ ਕੁਝ ਕੁ ਬੰਦਿਆਂ ਦੇ ਵੱਲੋਂ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਬੌਂਡੀ ਬੀਚ ਦੇ ਉੱਪਰ, ਤੇ ਬੀਚ ਦੇ ਉੱਤੇ ਇਹ ਜਿਹੜਾ ਕਤਲ ਹੋਇਆ, ਇਹ ਜਿਹੜੇ ਕਤਲ ਹੋਏ ਨੇ ਲੋਕ, ਉਹ ਬਹੁਤ ਨਿੰਦਰਯੋਗ ਹੈ। ਇਹ ਕੀ ਪੂਰਾ ਮਾਮਲਾ ਹੈ ਤੇ ਤੁਹਾਡੇ ਹਿਸਾਬ ਨਾਲ ਤੁਸੀਂ ਕੀ ਇਸ ਦੇ ਵਿੱਚ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਜੀ, ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਪੂਰੀ ਦੁਨੀਆ ਦੇ ਵਿੱਚ ਇਸ ਦੀ ਨਿੰਦਾ ਹੋ ਰਹੀ ਹੈ। ਭੁਪਿੰਦਰ ਜੀ, 16 ਲੋਕ ਮਾਰੇ ਗਏ। ਸਭ ਤੋਂ ਛੋਟੀ ਬੱਚੀ 10 ਸਾਲ ਦੀ ਸੀ ਤੇ 87 ਸਾਲ ਦੀ ਸਭ ਤੋਂ ਉਮਰ ਦਰਾਜ਼ ਜਿਹੜੀ ਮਾਰੇ ਗਏ ਨੇ, ਉਹ ਬੇਬੀ ਸੀ 87 ਸਾਲ ਦੀ। ਦੱਸੋ, ਉਹਨਾਂ ਦਾ ਕੀ ਕਸੂਰ ਸੀ? ਹਨੂਕਾ ਨਾਂ ਦਾ ਜਿਹੜਾ ਇੱਕ ਪ੍ਰੋਗਰਾਮ ਹੈਗਾ, ਇਹਨਾਂ ਦਾ ਕੋਈ ਮੇਲਾ ਲਾ ਲਓ, ਜਿਹੜੇ ਇਹ ਹੈਗੇ ਨੇ ਯਹੂਦੀ, ਜਿਊਜ਼, ਇਹਨਾਂ ਦਾ ਸੀਗਾ ਬੌਂਡੀ ਬੀਚ ਦੇ ਉੱਤੇ।
ਯਹੂਦੀ।
ਤਾਂ ਉੱਥੇ ਬੜੀ ਸ਼ਾਂਤੀ ਦੇ ਢੰਗ ਦੇ ਨਾਲ, ਸ਼ਾਂਤ ਮਾਹੌਲ ਦੇ ਵਿੱਚ ਇਹ ਆਪਣਾ ਪ੍ਰੋਗਰਾਮ ਮਨਾ ਰਹੇ ਸੀ। ਪਤਾ ਨਹੀਂ ਸੀ ਕਿਸੇ ਨੂੰ ਵੀ, ਜਿਸ ਢੰਗ ਨਾਲ ਮੈਂ ਦੱਸਿਆ ਤੁਹਾਨੂੰ ਕਿ ਛੋਟੀ ਬੱਚੀ 10 ਸਾਲ ਦੀ, ਹੁਣ ਉਹਨੂੰ ਵਿਚਾਰੀ ਨੂੰ ਕੀ ਪਤਾ, ਉਹਦਾ ਕੀ ਕਸੂਰ ਆ? ਉਹ ਲੋਕ ਬੇਕਸੂਰ ਏ, ਉਹਨਾਂ ਦਾ ਕੀ ਕਸੂਰ ਜਿਹੜੇ ਮਾਰੇ ਗਏ ਆ? ਅੱਛਾ, ਬੜੀ ਹੈਰਾਨਗੀ ਦੀ ਗੱਲ ਇਹ ਹੈ ਕਿ ਹਮਲਾਵਰ ਜਿਹੜੇ ਸੀਗੇ, ਇਹ ਦੋਵੇਂ ਹੀ ਪਿਓ ਪੁੱਤ ਜੀ, ਪਾਕਿਸਤਾਨੀ ਮੂਲ ਦੇ, ਇਹਨਾਂ ਦਾ ਪਿਛੋਕੜ ਪਾਕਿਸਤਾਨ ਦਾ। ਸਾਜਿਦ ਅਕਰਮ, 50 ਸਾਲ ਦੀ ਉਮਰ, 24 ਸਾਲ ਦਾ ਉਹਦਾ ਜਵਾਕ ਮੁੰਡਾ।
ਪੇਸ਼ੇ ਦੇ ਵਿੱਚ ਕੀ ਸੀਗੇ?
ਨਵੇਦ। ਦੇਖੋ, ਜੇ ਆਪਾਂ ਇਹਦੀ ਜਿੰਨੀ ਕੁ ਹਿਸਟਰੀ ਪਤਾ ਲੱਗੀ ਹੈ, ਜਿਹੜਾ ਸਾਜਿਦ ਅਕਰਮ ਸੀਗਾ, 1998 ਦੇ ਵਿੱਚ ਇਹ ਲਾਹੌਰ ਤੋਂ, ਕਹਿੰਦੇ ਲਾਹੌਰ ਤੋਂ ਇਹ ਆਇਆ ਸੀ ਆਸਟ੍ਰੇਲੀਆ। ਜੀ। ਤੇ ਉਸ ਵੇਲੇ ਸਟੂਡੈਂਟ ਵੀਜ਼ਾ ਤੇ ਆਇਆ ਸੀ। ਉਸ ਤੋਂ ਬਾਅਦ ਇਹਨੇ ਆਪਣਾ ਉੱਥੇ ਪੜ੍ਹਾਈ ਦੇ ਨਾਲ, ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਕਰਕੇ ਜਿਹੜੇ ਸਾਡੇ ਏਸ਼ੀਅਨ ਲੋਕ ਹੈਗੇ ਆ, ਇਹ ਪੜ੍ਹਨ ਪੜ੍ਹਾਉਣ ਵਾਲੇ ਦੇ ਕੰਮ ਉੱਥੇ ਕੀ ਕਰਨ ਜਾਂਦੇ ਆ, ਮੇਨ ਮਕਸਦ ਜਿਹੜਾ ਹੁੰਦਾ ਉੱਥੇ ਸੈਟਲ ਹੋਣ ਦਾ ਹੁੰਦਾ। ਚਾਹੇ ਸਾਡੇ ਪੰਜਾਬੀ ਵੀ ਜਾਂਦੇ ਆ, ਪੜ੍ਹਾਈ ਪੜੂਈ ਦਾ ਤਾਂ ਇੱਕ ਬਹਾਨਾ ਹੀ ਹੈ।
PR ਲੈਣੀ ਬਸ।
PR ਲੈਣੀ ਹੈ, ਉੱਥੇ ਪੱਕੇ ਹੋਣਾ, ਇੱਥੋਂ ਨਿਕਲਣਾ। ਉਸ ਮਕਸਦ ਨਾਲ ਹੀ ਇੱਥੇ ਗਿਆ ਸੀ। ਖੈਰ, ਉੱਥੇ ਇਹਨੇ ਸਾਜਿਦ ਅਕਰਮ ਨੇ ਕਾਫੀ ਰੁਪਈਆ ਬਣਾਇਆ, ਚੰਗੀ ਘਰ ਬਾਰ ਚੰਗਾ ਸੀਗਾ, ਸੋਹਣਾ ਸੀ, ਗੱਡੀ ਸੋਹਣੀ ਸੀ। ਇਹਦੇ ਤਿੰਨ ਜਵਾਕ ਸੀ। ਜੀ। ਇਹਦੇ ਤਿੰਨ ਜਵਾਕ, ਸਭ ਤੋਂ ਵੱਡਾ ਇਹ ਨਵੇਦ ਸੀਗਾ। ਨਵੇਦ ਚੰਗਾ, ਜਿਹੜਾ ਹਮਲਾ ਜਿਹਨੇ ਕੀਤਾ। ਜੀ। ਇਹ ਚੰਗਾ ਕੱਦ ਕਾਠ ਸੀਗਾ, ਜਿਮ ਜੁਮ ਜਾਂਦਾ ਸੀਗਾ ਤੇ ਚੰਗੀ ਇਹ। ਅੱਛਾ, ਇਹਦੀ ਬੇਬੇ ਜਿਹੜੀ ਹੈਗੀ ਹੈ ਨਵੇਦ ਦੀ ਮਾਤਾ, ਸਾਜਿਦ ਦੀ ਘਰ ਵਾਲੀ, ਉਹ ਜਦੋਂ ਉਹਨੂੰ ਪਤਾ ਲੱਗਿਆ, ਉਹ ਕਹਿੰਦੀ, "ਨਾ ਜੀ ਨਾ, ਸਾਡਾ ਕਾਕਾ ਤੇ ਏਦਾਂ ਹੈ ਹੀ ਨਹੀਂ, ਕਰ ਹੀ ਨਹੀਂ ਸਕਦਾ, ਉਹ ਤੇ ਬਹੁਤ ਸ਼ਰੀਫ ਸੀ।" ਵੈਸੇ ਕੀ ਹੁੰਦਾ ਹੈ ਕਿ ਕਈ ਵਾਰੀ ਅਕਸਰ ਅਸੀਂ ਦੇਖਦੇ ਹਾਂ ਕਿ ਪਰਿਵਾਰਕ ਮੈਂਬਰਾਂ ਨੂੰ ਆਪਣੀ ਔਲਾਦ ਦੇ ਕਾਰਨਾਮੇ ਘੱਟ ਹੀ ਪਤਾ ਹੁੰਦੇ, ਲੋਕਾਂ ਨੂੰ ਹੀ ਪਤਾ ਲੱਗਦੇ ਆ। ਘਰ ਦੇ ਵਿੱਚ ਤੇ ਕਹਿੰਦੇ ਨੇ ਇਹਦੇ
ਅਕਸਰ ਬੱਚੇ ਜਿਹੜੇ ਆ ਮਾਪਿਆਂ ਤੋਂ ਚੀਜ਼ਾਂ ਬਹੁਤ ਲੁਕਾਉਂਦੇ ਨੇ।
ਮਾਪੇ ਇੱਕ ਵਿਸ਼ਵਾਸ ਹੁੰਦਾ, ਮਾਪੇ ਸੋਚਦੇ ਵੀ ਸਾਡਾ ਕਾਕਾ ਤੇ ਦੁਨੀਆ ਦਾ ਸਭ ਤੋਂ ਜ਼ਿਆਦਾ ਸ਼ਰੀਫ ਹੈ, ਇਹ ਲੋਕ ਇਹਨੂੰ ਵਿਗਾੜਦੇ ਨੇ, ਇੰਨਾ ਨਹੀਂ ਪਤਾ ਵੀ ਹੋ ਸਕਦਾ ਇਹਨੇ ਲੋਕਾਂ ਨੂੰ ਵਿਗਾੜਿਆ ਹੋਵੇ। ਸੋ ਇਹ ਚੀਜ਼ ਸੀਗੀ ਜੀ। ਉਸ ਤੋਂ ਬਾਅਦ ਇਹ ਜਦੋਂ ਹਮਲਾ ਹੋਇਆ, ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਇਹਨਾਂ ਤੋਂ ਬੰਬ ਵੀ ਮਿਲਿਆ। ਫਿਰ ਇਹਨਾਂ ਨੇ ਅਸਲਾ ਲੈ ਕੇ ਜਿਹੜੇ ਛੇ ਆਰਮਸ ਜਿਹੜੇ ਹੈਗੇ ਆ, ਉੱਥੋਂ ਮਿਲੇ ਨੇ ਇਹਨਾਂ ਕੋਲੋਂ। ਤੇ ਬੰਦੂਕਾਂ ਦੇ ਨਾਲ ਇਹਨੇ ਉੱਥੇ ਗੋਲੀਬਾਰੀ ਕੀਤੀ ਹੈ। ਸਾਜਿਦ ਅਕਰਮ ਤੇ ਮਾਰਿਆ ਗਿਆ, ਨਵੇਦ ਜ਼ਖਮੀ ਹੋ ਗਿਆ। ਹੁਣ ਅਹਿਮਦ ਅਲ ਅਹਿਮਦ ਨਾਂ ਦਾ ਇੱਕ ਬੰਦਾ ਸਬਜ਼ੀ ਵੇਚਦਾ ਸੀਗਾ, ਜੇ ਉਹ ਵਿਚਾਰਾ ਵਿੱਚ ਨਾ ਆਉਂਦਾ ਤੇ ਹੋ ਸਕਦਾ ਹੋਰ ਵੀ ਬਹੁਤ ਸਾਰੇ ਲੋਕ ਮਰ ਜਾਂਦੇ।
ਗੱਡੀ ਚੜ੍ਹ ਜਾਣੀ ਸੀ।
ਗੱਡੀ ਚੜ੍ਹ ਜਾਣੀ ਸੀ। ਚਲੋ, ਇਹ ਜਿਹੜੀ ਚੀਜ਼ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਹਨੂਕਾ ਤਿਉਹਾਰ ਦੇ ਉੱਤੇ, ਉਸ ਮੌਕੇ ਦੇ ਉੱਤੇ ਗੋਲੀਬਾਰੀ ਕਰਨਾ। ਹੁਣ ਇਜ਼ਰਾਈਲ ਦਾ ਜਿਹੜਾ ਹੈਗਾ ਆਪਣੇ ਬੈਂਜਾਮਿਨ ਨੇਤਨਯਾਹੂ, ਉਹਨੂੰ ਨਿਖੇਧੀ ਕੀਤੀ। ਦੇਖੋ, ਉਸ ਦੇ ਮੁਲਕ ਦੇ ਸੀਗੇ
ਲੋਕ ਸੀ।
ਜੇ ਆਪਾਂ ਯਹੂਦੀਆਂ ਦੀ ਹਿਸਟਰੀ ਦੇਖੀਏ ਭੁਪਿੰਦਰ ਜੀ, ਯਹੂਦੀ ਕੌਮ ਉਹ ਹੈ ਜਿਹੜੀ ਸਭ ਤੋਂ ਜ਼ਿਆਦਾ ਤਰੱਕੀ ਯਾਫਤਾ ਕੌਮ ਮੰਨੀ ਜਾਂਦੀ ਹੈ। ਸਭ ਤੋਂ ਜ਼ਿਆਦਾ ਨੋਬਲ ਲੌਰੀਏਟ ਕੌਣ ਨੇ? ਯਹੂਦੀ। ਤੁਸੀਂ ਜ਼ਿਆਦਾ ਵੱਡੇ ਵੱਡੇ ਬਿਜ਼ਨਸਮੈਨ ਲਾ ਲਓ, ਯਹੂਦੀ। ਦੇਖੋ,
ਗੂਗਲ ਹੋ ਗਿਆ, YouTube ਹੋ ਗਿਆ, ਫੇਸਬੁੱਕ ਹੋ ਗਿਆ, ਸਭ
ਕਿਸੇ ਵੀ ਤੁਸੀਂ ਬਿਜ਼ਨਸ 'ਚ ਚੱਲ ਜਾਓ, ਵੱਡੀਆਂ ਵੱਡੀਆਂ ਇਨੋਵੇਸ਼ਨਸ 'ਚ ਚੱਲ ਜਾਓ, ਯਹੂਦੀ ਤੁਹਾਨੂੰ ਪਹਿਲੇ ਨੰਬਰ ਤੇ ਨਜ਼ਰ ਆਉਣਗੇ। ਜਦੋਂ ਸੈਕੰਡ ਵਰਲਡ ਵਾਰ ਹੋਈ ਹੈ, ਉਹਦੇ ਵਿੱਚ ਵੀ ਦੇਖ ਲਓ ਕਿ 6 ਮਿਲੀਅਨ ਤੋਂ ਜ਼ਿਆਦਾ ਯਹੂਦੀ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ ਪੂਰੇ ਯੂਰਪ ਦੇ ਵਿੱਚ। ਉਸ ਵੇਲੇ ਇਹਨਾਂ ਤੇ ਇੰਨੀ ਤਸ਼ੱਦਦ ਹੋਈ ਸੀ ਯਹੂਦੀ ਲੋਕਾਂ ਤੇ ਕਿ ਸ਼ਾਇਦ ਮਨੁੱਖੀ ਇਤਿਹਾਸ ਦੇ ਵਿੱਚ ਕਿਸੇ ਹੋਰ ਕੌਮ ਦੇ ਉੱਤੇ ਇੰਨੀ ਤਸ਼ੱਦਦ ਨਾ ਹੋਈ ਹੋਵੇ ਜਿੰਨੀ ਯਹੂਦੀਆਂ ਤੇ ਹੋਈ ਹੈ। ਫਿਰ ਵੀ ਇਹਨਾਂ ਦੀ ਹਿੰਮਤ ਦੇਖ ਲਓ ਕਿ ਇੰਨਾ ਹੋਣ ਦੇ ਬਾਵਜੂਦ ਕੁਝ ਦਹਾਕਿਆਂ ਬਾਅਦ ਇਹ ਕਿੱਥੇ ਦੇ ਕਿੱਥੇ ਪਹੁੰਚ ਗਏ।
ਬਿਲਕੁਲ।
ਸੋ ਇਹ ਜਿਹੜੀ ਕੁੱਲ ਮਿਲਾ ਕੇ ਘਟਨਾ ਹੋਈ ਹੈ, ਇਹ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੈਗੀ ਹੈ, ਬਹੁਤ ਜ਼ਿਆਦਾ ਨਿਖੇਧੀਯੋਗ ਹੈ। ਸਾਡੇ ਪ੍ਰਧਾਨ ਮੰਤਰੀ ਮੋਦੀ ਹੁਰੀਂ ਵੀ, ਬਾਹਰਲੇ ਮੁਲਕਾਂ ਤੋਂ ਸਾਰੇ ਲੋਕ ਇਸ ਦੀ ਨਿਖੇਧੀ ਕਰ ਰਹੇ। ਦੇਖੋ, ਅੱਤਵਾਦੀ ਹਮਲਾ, ਟੈਰਰ ਅਟੈਕ ਜਿਹੜਾ ਹੈਗਾ, ਉਹ ਚੰਗਾ ਕੰਮ ਤੇ ਹੈ ਨਹੀਂ।
ਪਰ ਵਰਿੰਦਰ ਜੀ, ਇੱਥੇ ਪਤਾ ਲੱਗਿਆ ਵੀ ਕਿਉਂ ਇਹ ਸਾਰਾ?
ਦੇਖੋ, ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਮੈਨੂੰ ਲੱਗਦਾ ਜਿੰਨੀ ਦੇਰ ਨੂੰ ਆਪਣੀ ਵੀਡੀਓ ਅਪਲੋਡ ਹੋਣੀ ਹੈ, ਸ਼ਾਇਦ ਕੋਈ ਨਾ ਕੋਈ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਸ ਤੋਂ ਬਾਅਦ ਪਤਾ ਲੱਗ ਜਾਏ ਵੀ ਕੀ ਚੀਜ਼ਾਂ ਸੀ, ਕੀ ਨਹੀਂ ਸੀ ਹੈਗੀਆਂ। ਪਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋ ਰਹੀਆਂ ਨੇ, ਬਹੁਤ ਹੀ ਨਿੰਦਣਯੋਗ ਹੈ। ਪਹਿਲਾਂ ਹੀ ਸਾਡੇ ਜਿਹੜੇ ਏਸ਼ੀਅਨ ਲੋਕ ਨੇ, ਜਿਸ ਢੰਗ ਨਾਲ ਅਸੀਂ ਪਾਕਿਸਤਾਨੀ ਹੋ ਗਏ, ਭਾਰਤੀ ਹੋ ਗਏ, ਇਹ ਯੂਰਪ ਦੇ ਵਿੱਚ ਜਾ ਰਹੇ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਜਾ ਰਹੇ ਨੇ, ਉੱਥੇ ਵੀ ਸਾਡੀ ਜਿਹੜੀ ਇਸ ਵੇਲੇ ਹੈ ਨਾ, ਆਪਾਂ ਇੰਡੀਆ ਦੀ ਵੀ ਗੱਲ ਕਰਦੇ ਪਏ ਆ, ਉਹ ਪਹਿਲਾਂ ਜਿਹੜੀ welcome ਹੁੰਦੀ ਸੀ, ਉਹ ਬਹੁਤ ਜ਼ਿਆਦਾ ਘਟ ਗਈ ਹੈ। ਹੁਣ ਉਹ ਕਹਿੰਦੇ ਨੇ, ਯਾਰ ਕੱਢੋ ਇਹਨਾਂ ਨੂੰ, ਇਹਨਾਂ ਨੂੰ ਕੱਢੋ, ਕਰਤੂਤਾਂ ਮਾੜੀਆਂ। ਖੈਰ, ਇਹ ਅਸੀਂ ਸਾਡੇ ਜਿਹੜੇ ਭਾਰਤੀ ਲੋਕ ਨੇ, ਤੇ ਉਹਨਾਂ ਦੇ ਚਲੋ ਉਹ ਬਹੁਤ ਉੱਚੀ ਮੈਂ ਸਮਝਦਾ ਕਿ ਸੋਚ ਹੈਗੀ ਆ, ਉਹ ਇਦਾਂ ਦੀ ਘਟੀਆ ਹਰਕਤ ਸਾਡਾ ਕੋਈ ਭਾਰਤੀ ਬੰਦਾ ਨਹੀਂ ਕਰ ਸਕਦਾ ਜੋ ਇਹ ਲੋਕ ਕਰਦੇ ਨੇ।
ਅੱਜ ਤੱਕ ਵੈਸੇ ਇਦਾਂ ਦਾ ਕੁਝ ਜ਼ਿਆਦਾ ਸਾਹਮਣੇ ਵੀ ਨਹੀਂ ਆਇਆ ਵੀ ਆਪਣੇ ਭਾਰਤੀਆਂ ਨੇ ਜਾਂ ਪੰਜਾਬੀਆਂ ਨੇ ਕੀਤਾ ਹੋਵੇ। ਪੰਜਾਬੀ ਤਾਂ ਅਕਸਰ ਜਿਹੜੇ ਆ ਅੱਗੇ ਆ ਕੇ ਬਚਾਉਂਦੇ ਹੀ ਨੇ।
ਦੇਖੋ ਜੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੰਦਭਾਗੀ ਘਟਨਾਵਾਂ ਜਿਹੜੀਆਂ ਹੈਗੀਆਂ ਨੇ, ਜਿਸ ਤਰੀਕੇ ਦੇ ਪਾਕਿਸਤਾਨ ਦੇ ਲੋਕ ਉੱਥੇ ਜਾ ਕੇ ਸਭ ਕਰਦੇ ਪਏ ਨੇ। ਪਾਕਿਸਤਾਨ ਤੇ ਤੁਹਾਨੂੰ ਪਤਾ ਹੈ ਵੈਸੇ ਹੀ ਅੱਤਵਾਦ ਦੇ ਤੌਰ ਤੇ ਟੈਰਰਿਜ਼ਮ ਨੂੰ ਲੈ ਕੇ ਪੂਰੇ ਦੁਨੀਆ 'ਚ ਨਸ਼ਰ ਹੈ ਕਿ ਕਿੰਨੀ ਕੁ ਇਹਨਾਂ ਦੀ ਕਰਤੂਤ ਹੈ, ਕੀ ਕੁਝ ਕਰ ਰਹੇ ਨੇ। ਤੇ ਆਉਣ ਵਾਲੇ ਜਿਸ ਢੰਗ ਨਾਲ ਬਾਕੀ ਮੁਲਕਾਂ ਨੇ ਬੈਨ ਕੀਤੇ, ਇਹ ਜਿਹੜੇ ਬੈਨ ਹੋਰ ਵੱਧ ਜਾਣਗੇ, ਹੋਰ ਚੀਜ਼ਾਂ ਜਿਹੜੀਆਂ ਇਹਨਾਂ ਦਾ ਨੁਕਸਾਨ ਹੋ ਜਾਊਗਾ। ਪਰ ਪਾਕਿਸਤਾਨ ਦੀ ਹਕੂਮਤ ਦੇ ਹੱਥ 'ਚ ਵੀ ਕੁਝ ਨਹੀਂ, ਜੋ ਮਿਲਟਰੀ ਉਹਨਾਂ ਦੀ ਕਰਵਾ ਰਹੀ ਹੈ, ਜੋ ਕੁਝ ਕਰ ਰਹੇ ਹੈ, ਜਾਂ ਜਿਹੜੇ ਦੇਖੋ ਜੋ ਇਨਵੈਸਟੀਗੇਸ਼ਨ ਹੋਊਗੀ ਤੇ ਜਿਸ ਢੰਗ ਨਾਲ ਅਲ ਕਾਇਦਾ ਵਗੈਰਾ ਹੋਰ ਜਿਹੜੇ ਟੈਰਰ ਗਰੁੱਪ ਨੇ, ਉਹਨਾਂ ਦਾ ਕਿਤੇ ਨਾ ਕਿਤੇ ਜ਼ਰੂਰ ਗੰਢ ਤੁੱਪ ਜਿਹੜੀ ਹੈ ਇਹ ਪਤਾ ਲੱਗੂਗੀ ਕਿ ਇਹਨਾਂ ਦੇ ਨਾਲ ਗੰਢ ਤੁੱਪ ਸੀਗੀ। ਹੋ ਸਕਦਾ ਕਿ ਇਹ ਜਿਸ ਤਰ੍ਹਾਂ ਸਲੀਪਰ ਸੈੱਲ ਹੋਣ ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਟੈਕ ਕੀਤਾ ਹੈ, ਕਿਉਂਕਿ ਘਰ ਬਾਰ ਚੰਗਾ ਸੀ ਭੁਪਿੰਦਰ ਜੀ। ਇੱਕ ਚੀਜ਼ ਹੋਰ ਹੈ ਕਿ ਕੰਮ ਬਹੁਤ ਵਧੀਆ ਇਹਨਾਂ ਦਾ, ਉੱਥੇ ਚੰਗੀ ਕੋਠੀ ਹੈ, ਉਹਨਾਂ ਨੇ ਰੀਸੈਂਟਲੀ ਬਹੁਤ ਵੱਡਾ ਉੱਥੇ ਘਰ ਬਣਾਇਆ, ਬੜਾ ਸੋਹਣਾ ਘਰ ਬਣਾਇਆ ਹੈਗਾ। ਬੜੀ ਵਧੀਆ ਜ਼ਿੰਦਗੀ ਜੀ ਰਹੇ ਸੀਗੇ। ਇਹਦਾ ਬਾਪੂ ਵੀ ਉੱਥੇ ਸਬਜ਼ੀ ਦਾ ਕੰਮ ਕਰਦਾ ਸੀ ਇਹਦਾ, ਆਪਣੇ ਸਾਜਿਦ ਅਕਰਮ ਦਾ, ਤੇ ਚੰਗੇ ਮਤਲਬ ਵਧੀਆ ਤਰੀਕੇ ਨਾਲ ਰਹਿ ਰਹੇ ਸੀਗੇ।
ਮਤਲਬ ਵਧੀਆ ਨੋਟ ਛਾਪ ਰਹੇ ਸੀ, ਪਰ ਫਿਰ ਵੀ ਪਤਾ ਨਹੀਂ ਇਹੋ ਜਿਹਾ ਕੀ ਹੋਇਆ, ਕੀ ਕਰ ਬੈਠੇ ਵੀ ਕੀ। ਚਲੋ ਜੋ ਵੀ ਆ, ਜਿਵੇਂ ਤੁਸੀਂ ਦੱਸਿਆ ਕਿ ਸਲੀਪਰ ਸੈੱਲ ਹੋ ਸਕਦੀ ਆ ਜਾਂ ਕੁਝ ਵੀ ਹੋ ਸਕਦਾ, ਕਿਸੇ ਟੈਰਰ ਗਰੁੱਪ ਦੇ ਨਾਲ ਜੁੜੇ ਹੋ ਸਕਦੇ ਆ। ਇੰਨਾ ਜ਼ਿਆਦਾ ਵਧੀਆ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇਹ ਕੰਮ ਕਰਤਾ।
ਬਿਲਕੁਲ ਜੀ, ਜਦੋਂ ਕਹਿੰਦੇ ਨੇ ਕਿ ਬੁੱਧੀ ਭ੍ਰਿਸ਼ਟ ਜਾਵੇ, ਅਕਲ ਮਾਰੀ ਜਾਵੇ, ਤੇ ਫਿਰ ਬੰਦਾ ਕੁਝ ਵੀ ਕਰ ਸਕਦਾ ਹੈ।
ਸੋ ਉਹੀ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਵਰਿੰਦਰ ਜੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ, ਨਵੇਂ ਮੁੱਦੇ ਲੈ ਕੇ ਗੱਲਬਾਤ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।